ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਹੁੰਚੇ ਹਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਇਕਾਈ ਪ੍ਰਧਾਨ ਜੀ ਜਗਜੀਤ ਸਿੰਘ ਬੱਬੂ ਦੇ ਗ੍ਰਹਿ ਵਿਖੇ ਜੀ, ਤੇ ਵੀਰ ਦੇ ਵਿਚਾਰ ਜਾਣਦੇ ਹਾਂ ਜੀ। ਲੋਹੜੀ ਦਾ ਤਿਉਹਾਰ ਆ ਗਿਆ, ਮਾਘੀ ਦਾ ਤਿਉਹਾਰ ਆ ਗਿਆ ਜੀ, ਤੇ ਦਿਓ ਵਿਚਾਰ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਗਜੀਤ ਸਿੰਘ ਬੱਬੂ, ਇਕਾਈ ਪ੍ਰਧਾਨ ਸਭਰਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਸਮੂਹ ਸਰਬੱਤ ਸੰਗਤਾਂ ਨੂੰ ਲੋਹੜੀ ਅਤੇ ਮਾਘੀ ਦੇ ਸ਼ੁਭ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਪੱਤਰਕਾਰ ਭਾਈਚਾਰਾ, ਮੇਰੇ ਵੀਰ Dilbag Singh Randhawa ਜੀ, ਜਿੰਨੇ ਪੱਤਰਕਾਰ ਭਾਈਚਾਰਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਆ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰਨ। ਡਰਾਈਵਰ ਭਾਈਚਾਰੇ ਜਿੰਨੇ ਵਿਚਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਕਾਰੋਬਾਰ ਕਰਦੇ ਆ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਹਿੰਦੂ ਭਾਈਚਾਰਾ, ਮੁਸਲਮ ਭਾਈਚਾਰਾ, ਈਸਾਈ ਧਰਮ ਭਾਈਚਾਰਾ, ਜਿੰਨੇ ਵੀ ਭਾਈਚਾਰੇ ਆ, ਜਿੰਨੀਆਂ ਵੀ ਸੰਪਰਦਾਵਾਂ ਆ, ਸਾਰਿਆਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਆ ਮਾਘੀ ਦੇ ਸ਼ੁਭ ਦਿਹਾੜੇ ਤੇ। ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਮੁਕਤਿਆਂ ਨੂੰ ਆਪਣਾ ਮੁਕਤ ਕੀਤਾ ਸੀ ਮੁਕਤਸਰ ਸਾਹਿਬ ਦੀ ਧਰਤੀ ਤੇ, ਉਹਨਾਂ ਦੀ ਯਾਦ ਵਿੱਚ ਵੀ ਮਾਘੀ ਦਾ ਜਿਹੜਾ ਮੁਕਤਸਰ ਸਾਹਿਬ ਵਿਖੇ ਮੇਲਾ ਜੋੜ ਮੇਲ ਮਨਾਇਆ ਜਾਂਦਾ ਹੈ ਤੇ ਸਰਬੱਤ ਸੰਗਤਾਂ ਦਰਸ਼ਨ ਦਿਦਾਰੇ ਕਰਦੀਆਂ ਗੁਰੂ ਸਾਹਿਬ ਦੇ। ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਵੱਲੋਂ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਪ੍ਰਧਾਨ ਜੀ, ਜਿਵੇਂ ਹੁਣ ਲੋਹੜੀ ਦਾ ਤਿਉਹਾਰ ਆ ਗਿਆ, ਬੱਚਿਆਂ ਨੂੰ ਸ਼ੌਕ ਹੁੰਦਾ ਗੁੱਡੀਆਂ ਉਡਾਉਣ ਦਾ, ਤੇ ਆਮ ਆਪਾਂ ਦੇਖ ਲੈਂਦੇ ਆ ਵੀ ਕਿੰਨੇ ਹਾਦਸਿਆਂ ਦਾ ਵੀ ਕਾਰਨ ਬਣ ਜਾਂਦੇ, ਜਿਵੇਂ ਚਾਈਨਾ ਡੋਰ ਤੇ ਵੀ ਸਰਕਾਰ ਨੇ ਪਾਬੰਦੀ ਲਾਈ ਆ, ਵੀ ਆਮ ਜਿਵੇਂ ਕਿਸੇ ਨਾਲ ਵੀ ਉਹ ਹਾਦਸਾ ਵਾਪਰ ਸਕਦਾ ਕਿ ਚੱਲਦੇ ਚੱਲਦੇ ਸਮੇਂ ਕਿਸੇ ਦਾ ਗਲਿਆਂ 'ਚ ਫਿਰੀਆਂ, ਬੜਾ ਕੁਝ ਹੋਇਆ, ਤੁਸੀਂ ਆਮ ਵੀਡੀਓ ਦੇਖਿਆ, ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਜੀ ਜਿਵੇਂ?
ਅਸੀਂ ਤੇ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਜਿਨ੍ਹਾਂ ਵਿਚਾਰਿਆਂ ਨੂੰ ਚਲੋ ਕਈਆਂ ਨੂੰ ਤਾਂ ਨੌਲੇਜ ਹੀ ਨਹੀਂ ਹੁੰਦੀ ਡੋਰ ਬਾਰੇ ਵੀ ਜਿਹੜੀ ਡੋਰ ਕਿੰਨੀ ਖਤਰਨਾਕ ਆ। ਜਿਹੜੇ ਜਵਾਨ ਬੱਚੇ ਆ, ਜਿਹੜੇ ਸੂਝਵਾਨ, ਉਹ ਜਾਣ ਬੁੱਝ ਕੇ ਹੀ ਇਹ ਡੋਰ ਦਾ ਇਸਤੇਮਾਲ ਕਰਦੇ ਆ ਤੇ ਉਹਦੇ ਨਾਲ ਆਪਣੇ ਹਾਦਸੇ ਹੋ ਜਾਂਦੇ ਆ। ਕਈ ਵਾਰ ਦੇਖਦੇ ਆ ਆਪਾਂ ਪਤੰਗ ਜਿਹੜੀ ਉਹ ਬਿਜਲੀ ਵਾਲੀਆਂ ਤਾਰਾਂ ਨਾਲ ਲਟਕ ਜਾਂਦੀ ਆ ਤੇ ਕਈ ਵਾਰ ਵੱਡੇ ਹਾਦਸੇ ਹੁੰਦੇ ਆ, ਜਿੱਦਾਂ ਬਿਜਲੀ ਦੀ ਤਾਰ ਨਾਲ ਅਟੈਚ ਕਰਕੇ ਤੇ ਉਹਦੇ ਵਿੱਚ ਕਰੰਟ ਵੀ ਆ ਜਾਂਦਾ।
ਬਿਲਕੁਲ।
ਤੇ ਜੇ ਬਾਈ ਚਾਂਸ ਆਪਣੀ ਜਿਹੜੀ ਜਦੋਂ ਗੁੱਡੀ ਕੱਟੀ ਜਾਂਦੀ ਆ, ਉਹਦੀ ਡੋਰ ਇੱਦਾਂ ਚੱਲਦੀ ਚੱਲਦੀ ਕਿਤੇ ਸੜਕ ਤੇ ਰਾਹਗੀਰਾਂ ਦੇ ਗਲ ਵਿੱਚ ਪੈ ਜਾਂਦੀ ਆ, ਉਦੋਂ ਵੀ ਵੱਡੇ ਹਾਦਸੇ ਹੁੰਦੇ ਆ। ਤੇ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰਦੇ ਕਿ ਜਿਹੜੀ ਇਹ ਤੇ ਬਹੁਤ ਤਗੜੀ ਕਾਰਵਾਈ ਕੀਤੀ ਜਾਵੇ, ਜਿਹੜੇ ਲੋਕ ਇਹੋ ਜਿਹੇ ਹੈਗੇ ਅਨਸਰ ਉਹਨਾਂ ਨੂੰ ਠੱਲ੍ਹ ਪਾਈ ਜਾਵੇ ਤਾਂ ਕਿ ਹਾਦਸਿਆਂ ਤੋਂ ਬਚਾਅ ਹੋ ਸਕੇ। ਇਹੋ ਹੀ ਅਪੀਲ ਕਰਦੇ ਸਰਬੱਤ ਸੰਗਤਾਂ ਨੂੰ, ਜਿੱਦਾਂ ਲੋਹੜੀ ਤੇ ਮਾਘੀ ਦਾ ਤਿਉਹਾਰ ਹੈ, ਸੁੱਖ ਸ਼ਾਂਤੀ ਨਾਲ ਗੁਜ਼ਰੇ, ਹਰ ਘਰ ਵਿੱਚ ਖੁਸ਼ੀ ਆਵੇ, ਇਹੋ ਹੀ ਅਸੀਂ ਕਾਮਨਾ ਕਰਦੇ ਹਾਂ ਜੀ।
ਬਿਲਕੁਲ। ਬਿਲਕੁਲ ਜੀ, ਬੜੀ ਵਧੀਆ ਵਿਚਾਰ ਦੱਸੀ ਜੀ।
ਉਹ ਜਿਹੜੀ ਡੋਰ ਆ ਬਾਈ ਜੀ, ਪਤਾ ਹੀ ਆ ਸਾਰਿਆਂ ਨੂੰ ਕਿੰਨੀ, ਕਿਉਂਕਿ ਉਹ ਪਤਾ ਉਦੋਂ ਲੱਗਦਾ ਜਦੋਂ, ਕਿਉਂਕਿ ਕਈ ਵਾਰ ਤੇ ਉਹ ਜਿਵੇਂ ਫਿਰ ਜਾਂਦੀ ਹੈ ਨਾ, ਉਦੋਂ ਪਤਾ ਲੱਗ ਜਾਂਦਾ ਜਦੋਂ ਗਲੇ ਆਮ ਕਈ ਵਾਰ ਕੱਟੇ ਜਾਂਦੇ ਆ ਤੇ ਛੋਟੇ ਬੱਚੇ ਗੁੱਡੇ ਉਡਾਉਂਦੇ ਉਡਾਉਂਦੇ ਪਿਛਾਂਹ ਵੀ ਡਿੱਗ ਸਕਦੇ ਆ ਜੀ।
ਹਾਂਜੀ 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 ਹਾਂਜੀ
ਬੜੀ ਵਧੀਆ ਵੀਰ ਨੇ ਗੱਲ ਦੱਸੀ ਵੀ ਬਹੁਤ ਸੋਹਣੇ ਵੀ ਪਰਹੇਜ਼ ਕਰੋ। ਜਿਹੜੇ ਵੱਡੇ ਪਿੱਛੇ ਵੇਚਦੇ ਆ ਜੀ, ਗੱਟੂ ਵੇਚਦੇ ਆ, ਕਿਉਂ ਚੰਦ ਪੈਸਿਆਂ ਦੀ ਖਾਤਰ ਖਿਲਵਾੜ ਕਰਨਾ, ਕਿਉਂਕਿ ਇਹ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ।
ਹਾਂ ਹਾਂ ਆਹ ਲੋਕਾਂ ਦੇ ਜਾਨਾਂ ਨਾਲ ਖਿਲਵਾੜ ਹੁੰਦਾ ਤੇ ਪੈਸਿਆਂ ਦੀ ਖਾਤਰ ਜਿਹੜਾ ਲੋਕਾਂ ਦੀ ਜਾਨਾਂ ਨਾਲ ਖਿਲਵਾੜ। ਵੇਖਿਆ ਬੱਚੇ ਗੁੱਡੀਆਂ ਉਡਾਉਂਦੇ ਉਡਾਉਂਦੇ ਕੋਠਿਆਂ ਤੋਂ ਥੱਲੇ ਡਿੱਗ ਪੈਂਦੇ, ਜਿੱਦਾਂ ਹੁਣ ਵੇਖਿਆ ਆਪਣੀਆਂ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਕੋਠੀਆਂ, ਉਹਨਾਂ ਦੇ ਉੱਪਰ ਚੜ੍ਹ ਜਾਂਦੇ, ਐਡੀ ਦੂਰੋਂ ਜਿਹੜਾ ਬੱਚਾ ਡਿੱਗਣਾ ਉਹ ਤੁਹਾਨੂੰ ਪਤਾ ਹੀ ਆ ਵੀ ਮੁਸ਼ਕਲ ਹੀ ਬਚਦਾ ਇਹੋ ਜਿਹੀ ਥਾਂ ਤੋਂ ਡਿੱਗਿਆ ਬੱਚਾ।
ਬਿਲਕੁਲ
ਤੇ ਇਸ ਕਰਕੇ ਇਹੋ ਹੀ ਅਪੀਲ ਕਰਦੇ ਆ ਸਾਰਿਆਂ ਨੂੰ ਵੀ ਇਸ ਤੋਂ ਬਚੀਏ ਆਪਾਂ, ਜਿਹੜਾ ਤਿਉਹਾਰ ਇਹਨੂੰ ਸੁੱਖ ਸ਼ਾਂਤੀ ਨਾਲ ਮਨਾਈਏ।
ਬਿਲਕੁਲ ਜੀ।
ਹੋਰ ਵੀ ਕਈ ਤਰੀਕੇ ਹੈਗੇ ਆਪਾਂ ਮਨਾਉਣ ਦੇ, ਜ਼ਰੂਰ ਇਹ ਨਹੀਂ ਵੀ ਗੁੱਡੀਆਂ ਉਡਾ ਕੇ ਹੀ ਤਿਉਹਾਰ ਮਨਾਉਣਾ ਵਾ, ਹੋਰ ਵੀ ਬੜੇ ਤਰੀਕੇ ਮਹਾਰਾਜ ਦਾ ਨਾਮ ਲੈ ਕੇ ਮਨਾਈਏ, ਉਹਦਾ ਪਾਠ ਕਰੀਏ, ਸਿਮਰਨ ਕਰੀਏ ਮਹਾਰਾਜ ਦਾ ਜਿੰਨਾ ਵੀ ਵੱਧ ਤੋਂ ਆਸ ਹੋ ਕੇ ਆਪਾਂ ਮਹਾਰਾਜ ਨੂੰ ਆਪਾਂ ਜਿੰਨਾ ਵੀ ਯਾਦ ਕਰੀਏ।
ਹਾਂ, ਬਿਲਕੁਲ ਬਿਲਕੁਲ ਜੀ।
ਜਿੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਮੁਕਤਿਆਂ ਨੂੰ ਭੁੱਲੇ ਭਟਕਿਆਂ ਨੂੰ ਆਣ ਕੇ ਉਹਨਾਂ ਨੂੰ ਉੱਥੇ ਮੁਕਤ ਕਰ ਦਿੱਤਾ ਸੀ, ਆਪਾਂ ਵੀ ਭੁੱਲੇ ਭਟਕੇ ਜੀਵ ਹਾਂ।
ਹਾਂ,
ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ, ਮਹਾਰਾਜ ਸਾਡੇ ਵੀ ਦੁੱਖ ਕੱਟ, ਮਹਾਰਾਜ ਆਪਾਂ ਨੂੰ ਕਿਤੇ ਦੁੱਖਾਂ ਤੋਂ ਮੁਕਤ ਕਰੇ, ਜਿਹੜੇ ਆਪਾਂ ਕੋਟ ਅਪਰਾਧ ਕਰਦੇ ਆ ਉਹਨਾਂ ਤੋਂ ਆਪਾਂ ਨੂੰ ਮੁਕਤ ਕਰੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ
ਜਿੱਦਾਂ ਚਾਲੀ ਮੁਕਤਿਆਂ ਨੂੰ ਮੁਕਤ ਕੀਤਾ, ਸਾਨੂੰ ਵੀ ਪਾਪੀ ਜੀਵਨ ਮੁਕਤ ਕਰੋ।
ਵਾਹ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।